ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਤੁਹਾਨੂੰ ਪਤਾ ਹੀ ਆ ਵੀ ਅਸੀਂ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਹੋਗਾ। ਦੇਸ਼ ਦੇ ਦੋ ਵੱਡੇ ਫੋਰਮ, ਇੱਕ ਤਾਂ ਸਾਡੇ ਵਾਲਾ ਫੋਰਮ ਜਿਹੜਾ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਵਾ, ਉਹ 76 ਜਥੇਬੰਦੀਆਂ ਔਰ ਐਸਕੇਐਮ ਗੈਰ ਰਾਜਨੀਤਿਕ। ਇਹਦੇ ਵਿੱਚ ਅੱਜ ਜਿਹੜਾ ਅਸੀਂ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਪਿੰਡਾਂ 'ਚ ਤੇ ਗੋਲਡਨ ਗੇਟ ਅੰਮ੍ਰਿਤਸਰ ਮੋਦੀ ਸਰਕਾਰ ਦੀ ਅਰਥੀ ਸਾੜ ਰਹੇ ਹੈਗੇ ਆ। ਇਹ 29 ਜਨਵਰੀ ਨੂੰ 2021 ਨੂੰ ਜਿਹੜਾ ਪਿਛਲਾ ਮੋਰਚਾ ਚੱਲਦਾ ਸੀ, ਉਹਦੇ ਵਿੱਚ ਸਾਡੀ ਸਟੇਜ ਤੇ ਅਮਨ ਡਬਾਸ ਤੇ ਪ੍ਰਦੀਪ ਖੱਤਰੀ, ਜਿਹੜੇ ਉਸ ਵੇਲੇ ਭਾਜਪਾ ਤੇ ਆਰਐਸਐਸ ਦੇ ਗੁੰਡੇ ਸੀਗੇ, ਉਹਨਾਂ ਅਗਵਾਈ ਕਰਕੇ ਸਾਡੇ ਤੇ ਹਮਲਾ ਕੀਤਾ ਸੀਗਾ। 150-200 ਬੰਦਾ ਸੀਗਾ, 4 ਲੇਅਰ ਫੋਰਸ ਸੀਗੀ, ਜਿਹਦੇ ਵਿੱਚੋਂ ਲੰਘ ਕੇ ਫੋਰਸ ਉਹਨਾਂ ਦੇ ਨਾਲ ਖੜੀ ਸੀਗੀ। ਹਮਲਾ ਕਰਕੇ ਦਰਜਨਾਂ ਕਿਸਾਨ ਜਿਹੜੇ ਸਾਡੇ ਉੱਥੇ ਜ਼ਖਮੀ ਕੀਤੇ ਸੀ। ਉਹਦੇ ਵਿਰੋਧ ਵਿੱਚ ਅਰਥੀ ਫੂਕ ਮੁਜ਼ਾਹਰੇ ਆ। ਦੁੱਖ ਵਾਲੀ ਗੱਲ ਆ ਵੀ ਸਾਡੇ ਤੇ ਝੂਠਾ 307 ਦਾ ਪਰਚਾ ਦਰਜ ਆ ਦਿੱਲੀ ਦੇ ਵਿੱਚ, ਪਰ ਉਹ ਬੰਦੇ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਸਾਹਮਣੇ ਚਿੱਟੇ ਨੰਗੇ ਹੋ ਕੇ ਸਾਡੇ ਤੇ ਹਮਲਾ ਕੀਤਾ, ਮੋਦੀ ਸਰਕਾਰ ਨੇ ਉਹਨਾਂ ਤੇ ਕੋਈ ਪਰਚਾ ਨਹੀਂ ਕੀਤਾ ਗਿਆ। ਅੱਜ ਵੀ ਸਾਡੀ ਮੰਗ ਸਟੈਂਡ ਕਰਦੀ ਆ ਵੀ ਜਿਨ੍ਹਾਂ ਨੇ ਨਿਹੱਥੇ ਕਿਸਾਨਾਂ ਮਜ਼ਦੂਰਾਂ ਤੇ ਸ਼ਾਂਤਮਈ ਪ੍ਰੋਗਰਾਮ ਕਰਦਿਆਂ ਤੇ ਹਮਲਾ ਕੀਤਾ, ਉਹਨਾਂ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਇਹਦੇ ਨਾਲ ਦੀ ਨਾਲ ਜਦੋਂ ਜਿਵੇਂ ਜਿਵੇਂ ਅੰਦੋਲਨ ਵੱਡਾ ਹੋ ਰਿਹਾ, ਕੇਂਦਰ ਦੀ ਸਰਕਾਰ ਤੇ ਪੰਜਾਬ ਦੀਆਂ ਸਰਕਾਰ ਦੀਆਂ ਏਜੰਸੀਆਂ ਸਰਗਰਮ ਹੋਈਆਂ ਪਈਆਂ ਔਰ ਉਹ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਰੋਲਣ ਵਾਸਤੇ ਇਸ ਕਿਸਮ ਦੀਆਂ, ਮੈਂ ਤਾਂ ਸਿੱਖ ਪੰਥ ਨੂੰ ਅਪੀਲ ਕਰੂੰਗਾ ਵੀ ਇਹਨਾਂ ਸਮਿਆਂ ਦੇ ਵਿੱਚ ਜਦੋਂ ਅੰਦੋਲਨ ਖੜਾ ਹੋ ਰਿਹਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀਆਂ ਘਟਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਸਾਨੂੰ ਆਪਦੇ ਗੁਰੂ ਘਰ ਦੀਆਂ ਰਾਖੀਆਂ ਆਪ ਕਰਨੀਆਂ ਪੈਣਗੀਆਂ ਔਰ ਕੋਈ ਵੀ ਯੂਥ, ਨੌਜਵਾਨ ਇਹਨਾਂ ਲੀਡਰਾਂ ਦੇ ਮਗਰ ਲੱਗ ਕੇ ਕੋਈ ਅਜਿਹਾ ਨਾ ਬਿਆਨ ਦੇਵੇ ਵੀ ਉਹ ਕਿਸਾਨਾਂ ਨੂੰ ਬਦਨਾਮ ਕਰਨ। ਪਹਿਲੋਂ ਵੀ ਸਾਨੂੰ ਮਤਲਬ ਖਾਲਿਸਤਾਨੀ ਕਹਿ ਕੇ ਅੰਦੋਲਨ ਦੇ ਵਿੱਚ ਬਦਨਾਮ ਕੀਤਾ ਗਿਆ, ਪਾਕਿਸਤਾਨੀ ਕਿਹਾ ਗਿਆ, ਚੀਨ ਵਾਲੇ ਕਿਹਾ ਗਿਆ, ਨਾਲੀ ਦੇ ਗੰਦੇ ਕੀੜੇ ਕਿਹਾ। ਹੁਣ ਅੰਦੋਲਨ ਵੱਧ ਰਿਹਾ, ਅੰਦੋਲਨ ਚੜ੍ਹ ਰਿਹਾ ਔਰ ਤੁਸੀਂ ਦੇਖੋਗੇ ਇਸ ਵਾਰੀ ਅੰਦੋਲਨ ਦੇ ਵਿੱਚ ਜਿਹੜਾ ਉਹਨਾਂ ਨੇ ਮੁਕਤ ਵਪਾਰ ਸਮਝੌਤਾ ਕੀਤਾ, ਜਿਹੜੇ ਕਹਿੰਦੇ ਹਮਲਾ ਨਹੀਂ, ਮੁਕਤ ਵਪਾਰ ਸਮਝੌਤਾ ਅਖੌਤੀ ਬੁੱਧੀਜੀਵੀ ਸਾਨੂੰ ਪੜ੍ਹ ਕੇ ਦੱਸ ਦੇਣ, ਉਹ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ, ਮੁਕਤ ਦਾ ਮਤਲਬ ਹੈ ਕਿਸੇ ਚੀਜ਼ ਚੋਂ ਮੁਕਤੀ ਦੇਣਾ ਚਾਹੁੰਦੇ। ਮੁਕਤੀ ਆ ਵੀ ਜਿਹੜਾ ਟੈਕਸ ਲੱਗਦਾ ਸੀਗਾ ਵਿਦੇਸ਼ੀ ਆ ਰਹੀਆਂ ਫਸਲਾਂ ਤੇ, ਉਹਨੂੰ ਖਤਮ ਕਰਨਾ ਚਾਹੁੰਦੇ ਆ। 40% ਕਣਕ ਦੇ ਖਤਮ ਕਰਨਾ ਫਰਵਰੀ 'ਚ, ਜਿਹ 'ਚ 800 ਰੁਪਈਆ ਪ੍ਰਤੀ ਕੁਇੰਟਲ ਸਾਡਾ ਰੇਟ ਘਟਣਾ ਵਾ ਔਰ ਇਹ ਸਾਰਾ ਕੁਝ ਹੋ ਰਿਹਾ। ਤੇ ਇਹਦੇ ਨਾਲ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਉਹਦੇ ਵਿੱਚੋਂ ਵੀ ਜਿਹੜੀ ਮੱਦ ਕੱਢੀ ਜਾ ਰਹੀ ਆ, ਜਿਹੜਾ ਮਾਡਲ ਐਕਟ 2015 ਚ ਮੋਦੀ ਜੀ ਨੇ ਪਾਸ ਕਰ ਦਿੱਤਾ, ਜਿਹੜਾ ਉਹਨਾਂ ਦੇ ਸੂਬਿਆਂ ਵਿੱਚ ਭਾਜਪਾ ਦੇ ਲਾਗੂ ਹੋ ਗਿਆ, ਵੀ ਹੁਣ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਵੀ ਜ਼ਮੀਨਾਂ ਖੋਹੀਆਂ ਜਾਣਗੀਆਂ। ਹਮਲਾ ਓਡਾ ਹੀ ਆ ਜ਼ਮੀਨਾਂ ਤੇ ਵੀ ਤੇ ਮੰਡੀ ਤੇ ਵੀ। ਤੇ ਜਿਹੜੇ 77 ਸੈਲੋ ਖੋਲ੍ਹੇ ਆ ਅੰਬਾਨੀਆਂ ਦੇ ਪੰਜਾਬ 'ਚ, ਉਹ ਕੀ ਕਰਨ ਨੂੰ ਖੋਲ੍ਹੇ ਆ? ਇਹਦੇ ਨਾਲ ਐਮਐਸਪੀ ਖਰੀਦ ਦੀ ਗਰੰਟੀ ਕਾਨੂੰਨ ਦਾ ਵਾਅਦਾ ਸੀ ਬਣਾਉਣ ਦਾ, ਉਹ ਕਿੱਥੇ ਗਿਆ? ਇਹ ਸਰਕਾਰ ਨੇ 9 ਦਸੰਬਰ ਨੂੰ ਚਿੱਠੀ ਲਿਖੀ ਆ ਸਾਨੂੰ, ਉਹਦੇ ਵਿੱਚ ਪਿਆ ਵਾ। ਇਹਦੇ ਨਾਲ ਦੀ ਨਾਲ ਲਖੀਮਪੁਰ ਖੀਰੀ ਦਾ ਇਨਸਾਫ ਦੇਣਾ ਸੀ। ਹਜੇ ਜਿਹੜੇ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟੈਨੀ ਜੀ ਅਜੇ ਮੰਤਰੀ ਮੰਡਲ 'ਚ ਬੈਠੇ ਹੋਏ ਨੇ ਔਰ ਇਹਦੋਂ ਗਾਂਹ ਜਿਹੜਾ ਬਿਜਲੀ ਸੋਧ ਸੰਸ਼ੋਧਨ ਬਿੱਲ ਕਹਿੰਦੇ ਸੀ ਵੀ ਤੁਹਾਨੂੰ ਪੁੱਛਾਂਗੇ ਫਿਰ ਲਾਗੂ ਕਰਾਂਗੇ, ਅਸੀਂ ਕਹਿੰਦੇ ਚਿੱਪ ਵਾਲੇ ਮੀਟਰ ਤਾਂ ਲੱਗਣ ਡਏ ਆ, ਫਿਰ ਲਾਗੂ ਤਾਂ ਤੁਸੀਂ ਕਰ ਦਿੱਤਾ। ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਨਹੀਂ ਕੱਢਿਆ ਗਿਆ। ਇਹ ਤੋਂ ਇਹਨਾਂ ਮੰਗਾਂ ਲਈ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ। ਸਾਡੇ ਵਾਰੀ ਕਹਿੰਦੀ ਆ ਦੇਸ਼ ਦੀ ਖਜ਼ਾਨਾ ਮੰਤਰੀ ਵੀ ਇਹਦੇ ਨਾਲ ਦੇਸ਼ ਚੱਲ ਨਹੀਂ ਸਕਦਾ, ਪਰ ਅਸੀਂ ਸਵਾਲ ਕਰਦੇ ਵੀ ਪਿਛਲੇ 9 ਸਾਲਾਂ 'ਚ 14,57,000 ਕਰੋੜ ਰੁਪਈਆ ਕਾਰਪੋਰੇਟ ਦਾ ਕੋ ਮਾਫ ਕਰ ਦਿੱਤਾ, ਉਹਨਾਂ ਕਰਕੇ ਦੇਸ਼ ਚੱਲ ਸਕਦਾ। ਸੋ ਇਹਦੇ ਨਾਲ ਜਿਹੜੇ ਨਵੇਂ ਕੌਮਾਂਤਰੀ ਸੰਸਥਾਵਾਂ ਨੇ ਅੰਕੜੇ ਦਿੱਤੇ ਆ, ਉਹ ਕਹਿੰਦੇ ਆ ਵੀ 2016-17 ਤੱਕ ਕਿਸਾਨਾਂ ਨੂੰ MSP ਤੇ ਪੂਰੀ ਖਰੀਦ ਨਾ ਹੋਣ ਕਰਕੇ ਤਕਰੀਬਨ ਤਕਰੀਬਨ 45 ਲੱਖ ਕਰੋੜ ਰੁਪਈਏ ਦਾ ਘਾਟਾ ਪਿਆ। 2022 ਦੇ ਅੰਕੜੇ ਅੱਡ ਆ ਰਹੇ ਆ, ਪੂਰੇ ਦੇਸ਼ ਦੇ ਕਿਸਾਨਾਂ ਨੂੰ 14 ਲੱਖ ਕਰੋੜ ਦਾ ਘਾਟਾ ਪੈ ਗਿਆ। ਇੰਨਾ ਸਾਡੇ ਸਿਰ ਕਰਜ਼ਾ ਨਹੀਂ ਹੈਗਾ, ਇਹਦਾ ਮਤਲਬ ਸਾਡੇ ਪੈਸੇ ਬਣਦੇ ਉਹਨਾਂ ਦੇ ਵੱਲ। ਤੋਂ ਵੱਡੇ ਸਵਾਲ ਨੇ, ਅਸੀਂ ਤੁਹਾਡੇ ਮਾਧਿਅਮ ਰਾਹੀਂ ਚਾਹੇ ਦੇਸ਼ ਦੇ ਬੁੱਧੀਜੀਵੀ ਆ, ਚਾਹੇ ਪੱਤਰਕਾਰ ਭਾਈਚਾਰਾ, ਚਾਹੇ ਸਿਵਲ ਸੁਸਾਇਟੀ ਦੇ ਸਾਰੇ ਵੀ ਜਿੰਨੇ ਵੀ ਲੋਕ ਨੇ, ਉਹਨਾਂ ਚ NRI ਭਰਾ ਵੀ ਹੋ ਸਕਦੇ ਆ, ਸਾਡਾ ਗਾਇਕ ਭਾਈਚਾਰਾ ਵੀ ਹੋ ਸਕਦਾ, ਸਾਰਿਆਂ ਨੂੰ ਅਪੀਲ ਕਰਦੇ ਆ ਵੀ ਵੱਡਾ ਅੰਦੋਲਨ ਆ, ਦਿੱਲੀ ਨਾਲ ਮੱਥਾ ਲੱਗਣਾ, ਤੋਂ ਸਾਰਿਆਂ ਦਾ ਸਹਿਯੋਗ ਮੰਗਦੇ ਆ, ਸਹਿਯੋਗ ਦੇ ਵੀ ਰਹੇ ਆ ਤੇ ਮਿਲੂਗਾ ਵੀ। ਔਰ ਆਸ ਆ ਵੀ ਇਹ ਦਿੱਲੀ ਅੰਦੋਲਨ ਜਿਹੜਾ ਦੂਜਾ ਲੱਗਣਾ ਵਾ, ਇਹਦੇ 'ਚ ਵੀ ਪੰਜਾਬ ਦੇ ਦੇਸ਼ ਦੇ ਕਿਸਾਨ ਮਜ਼ਦੂਰ ਦੀ ਫਤਿਹ ਹੋਊਗੀ।
ਇੱਕ ਕਿਸਾਨ ਜਿਹੜੇ ਸ਼ਹੀਦ ਹੋਏ ਉਹਨਾਂ ਦੀਆਂ ਨੌਕਰੀਆਂ ਬਾਰੇ?
ਹਾਂ ਦੇਖੋ, ਸਾਡੇ ਜਿਹੜੇ ਸੂਬੇ ਦੇ ਖੇਤੀਬਾੜੀ ਮੰਤਰੀ ਨੇ ਖੁੱਡੀਆਂ ਸਾਹਿਬ, ਉਹਨਾਂ ਦੇ ਬਾਰ ਮੂਹਰੇ ਜਿਹੜੇ ਸ਼ਹੀਦ ਪਰਿਵਾਰ ਨੇ, ਅਸੀਂ ਵੀ ਮੰਗ ਰੱਖੀ ਆ ਕਿ ਉਹਨਾਂ ਨੂੰ ਰਹਿੰਦੀਆਂ ਨੌਕਰੀਆਂ ਤੇ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਦੇ ਬਾਰ ਮੂਹਰੇ ਬੈਠੇ ਆ ਔਰ ਸਾਰੀਆਂ ਸਰਕਾਰਾਂ ਨੇ ਪੰਜਾਬ ਵਾਲੀਆਂ ਨੇ ਸ਼ਹੀਦਾਂ ਦੇ ਨਾਂ ਤੇ ਰਾਜਨੀਤੀ ਕੀਤੀ, 150 ਤੋਂ ਵੱਧ ਨੌਕਰੀਆਂ ਰਹਿੰਦੀਆਂ, ਮੁਆਵਜ਼ੇ ਰਹਿੰਦੇ ਆ, ਉਹਨਾਂ ਦੀ ਮੰਗ ਤੁਰੰਤ ਪ੍ਰਵਾਨ ਕਰਨੀ ਚਾਹੀਦੀ ਹੈ। 13 ਤਰੀਕ ਨੂੰ ਜੀ ਦਿੱਲੀ ਨੂੰ ਅਸੀਂ ਕੂਚ ਕਰਾਂਗੇ ਦੇਸ਼ ਭਰ ਚੋਂ ਤੇ ਪੰਜਾਬ ਦੇ ਵਿੱਚ।